ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ ਦੇ ਵਿੱਚ। ਜੀ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਜੀ ਬਈ, ਚੱਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਬਾਕੀ ਠੰਡ ਬਹੁਤ ਆ, ਭਾਲੂ ਉਤਰੇ ਵੇ ਪਹਾੜਾਂ ਦੇ ਬਾਹਰ। ਹੈਂ?
ਬੱਦਲਵਾਈ ਹੋ ਗਈ ਆ।
ਬਰਫ਼ ਪੈਣੇ ਕਰਕੇ ਆ।
ਮੀਂਹ ਵਾਲਾ ਮੌਸਮ ਆ, ਪਤਾ ਨਹੀਂ।
ਚਲੋ, ਬਾਕੀ ਮੱਥਾ ਟੇਕ ਕੇ ਆਵਾਂਗੇ, ਦਿਖਾਉਂਗੇ ਤੁਹਾਨੂੰ ਜਿੰਨਾ ਕੁ ਬਲੌਗ ਬਣਿਆ। ਲੋ ਜੀ ਬਈ, ਤੇ ਲਾਇਆ ਤਾਂ ਮੇਥਾ ਯਾਰ, ਧਨੀਆ।
ਹੁਣ ਕਿੱਧਰ ਲਾਉਣਾ? ਉਹ ਕਰੇਲੇ ਦੀ ਜਗ੍ਹਾ ਲਾ ਦਈਏ।
ਤੇ ਪਿੱਛੇ ਬੀਜ ਕੇ ਦੇਖਿਆ ਤਾਂ ਲਸਣ, ਕਰੇਲਿਆਂ ਵਾਲੀ ਜਗ੍ਹਾ ਹੀ ਠੀਕ ਆ ਨਾ। ਤੇ ਇੱਧਰ ਲਾਇਆ ਤਾਂ ਲਸਣ, ਲਸਣ ਲਾਇਆ ਤਾਂ ਥੋੜਾ ਜਿਹਾ ਸਿੱਧਾ ਰੱਖ ਕੇ ਵੀ ਜੇ ਤੁਰ ਪਿਆ, ਜੰਮ ਪਿਆ ਵਧੀਆ ਵੀ ਫੇਰ ਹੋਰ ਲਾ ਲਾਂਗੇ। ਤੇ ਹੁਣ ਲਿਆਂਦਾ ਲਸਣ ਚੱਕ ਕੇ। ਬਾਕੀ ਪਹਿਲਾਂ ਮਿਰਚਾਂ ਮੁਰਚਾਂ ਲਾਈਆਂ, ਮੀਂਹ ਮੂੰਹ ਪੈ ਗਏ, ਟਮਾਟਰ ਟਮੂਟਰ ਖਤਮ ਹੋ ਲਏ ਥੋੜੇ ਬਹੁਤੇ ਹੀ, ਬੂਟਾ ਕੋਈ ਉਹ ਬਚਿਆ ਹਰਾ, ਕੁਛ ਕੱਖ ਹੋਇਆ ਵਾ। ਹੁਣ ਗੜਾਈ ਗੜੂਈ ਹੋਈ ਨਹੀਂ, ਖਤਮ ਜਿਹਾ ਹੀ ਹੋ ਗਿਆ ਕੰਮ। ਆਹ ਪਾਸੇ ਕਰੀਏ, ਆਹ ਪਾਸਾ ਕਰਨਾ ਸਾਫ਼ ਕਿ ਉਹ ਕਰੀਏ ਕਰੇਲਿਆਂ ਦੇ ਪਰਲਾ ਪਾਸਾ? ਕਰੇਲੇ ਵੀ ਪੱਕ ਗਏ। ਉਧਰ ਘੀਆ ਘੂਆ ਦੇ ਵੀ ਪੱਕੜ ਹੋਈ ਵੀ ਆ। ਬੀਜ ਤਿਆਰ ਕਰਨਾ। ਦੇਖ ਤਾਂ ਪੱਟ ਕੇ ਆਹ ਠੀਕ ਰਹਿਣ ਜਗ੍ਹਾ ਕਿ ਉਧਰ ਵਾਲੀ। ਮੈਂ ਕਹਿੰਦਾ ਆਹ ਠੀਕ ਆ ਯਾਰ, ਕਿਆ ਆਹ ਇਹਨੂੰ ਸਾਫ਼ ਕਰ ਲਈਏ।
ਇਹਦੇ ਪਰ ਨਾ ਪੇਪਰ ਲਿਆ ਕੇ ਪਾਉਣਾ।
ਫੇਰ ਕਰੇਲੇ ਕਰੂਲੇ ਪੱਟੇ ਹੋਣੇ ਜੇ ਇੱਧਰ ਲਾਉਣਾ।
ਹੋਰ ਹੋਰ ਕਰੇਲਾ ਪੱਟ ਦੇਣਾ।
ਹਨਾ? ਕੀ ਪੱਕੜ ਤਾਂ ਹੋਏ ਪਈ ਆ। ਸਰੀਆ ਜਿਹਾ ਪੱਟ ਕੇ ਸਰੀਏ 'ਤੇ ਚੜਾਈ ਤੀ ਬਈ ਬੇਲ। ਤੇ ਇੱਧਰ ਘੀਆ ਕੱਦੂ ਦੀਆਂ ਬੇਲਾਂ ਤੀਆਂ, ਘੀਆ ਦੇਖ ਲਓ, ਇਹ ਪਕਾਉਣੀ ਆ ਬਈ ਕਹਿੰਦੇ ਸਾਰੀ ਫੁੱਲ, ਹੁਣ ਬੀਜ ਤਿਆਰ ਹੋ ਜੂਗੇ। ਘੀਆ ਦੀਆਂ ਬੇਲਾਂ ਆਹ ਦੇਖੋ, ਘੀਆ ਕਿੱਡੀ ਕਿੱਡੀ ਹੋਈ ਹੋਈ।
ਪਕਾਉਣੇ ਚੋਂ ਪੰਜ ਛੇ ਆ ਯਾਰ ਇਹ ਤਾਂ।
ਕਿਆ?
ਕੀ ਆ ਇਹਦੇ? ਕਾ ਏ। ਆਹ ਪਿਆ ਤੂੰ। ਹੁਣ ਤਾਂ ਲੱਭਣੇ ਵਾਲਾ ਹੀ ਕੰਮ ਹੋਇਆ ਵਾ ਕੱਖ। ਇੱਧਰ ਪਈਆਂ ਲਾ ਕੇ ਤੇ ਇੱਥੇ। ਕਿਆ ਲੰਬੀ ਕੀ ਆ, ਉਹ ਗੋਲ ਆ। ਸਬਜ਼ੀ ਵਾਧੂ ਲਾਈ ਵੀ ਸੀ ਬਾਈ ਆਪਾਂ ਨੇ। ਇੱਧਰ ਭਿੰਡੀਆਂ ਲਾਈਆਂ ਵੀ ਦੀਆਂ ਲੈਣ, ਇਹ ਵੀ ਪੱਕ ਗਈਆਂ। ਕੁਛ ਤਾਂ ਆਪਾਂ ਨੇ ਝਾੜ ਕੇ ਰੱਖ ਲਿਆ ਬੀਜ, ਇਹ ਵੀ ਜਦ ਨਰਮ ਤੀਆਂ, ਇਹਨਾਂ ਦੇ ਵੀ ਬੀਜ ਤਿਆਰ ਹੋ ਗਏ। ਐਂ ਛੱਡਤੀਆਂ ਜਾਂਦੀਆਂ ਸੀ ਬਈ। ਲੋ ਬੀਜ ਤਿਆਰ ਆ, ਗਾਹਾਂ ਨੂੰ ਖਾਣੇ ਜੋਗੀਆਂ ਹੋ ਜਾਣੀਆਂ ਫੇਰ। ਆਹ ਆਪਣੇ ਪਾ ਵਿੱਘਾ ਕੁ ਜਗ੍ਹਾ ਹੈਗੀ ਆ ਬਾਈ ਲਾਉਣੇ ਨੂੰ, ਫੇਰ ਅਸੀਂ ਥੋੜੀ ਜਿਹੀ ਉਹ 7-8 ਵਿਸਵੇ ਹੀ ਆ ਜਗ੍ਹਾ ਸਵਾਰੀ ਵੀ, ਕੀ ਫਿਰ ਜ਼ਿਆਦਾ ਬਾਹੁਣੇ ਬੂਹਣੇ ਦਾ ਔਖਾ ਹੁੰਦਾ। ਸਾਡਾ ਸਤਾਲਾ ਉੱਧਰ ਸਾਹਮਣੇ, ਸਤਾਲਾ ਫਾਰਮ ਲਾ ਲਓ, ਸਤਾਲਾ ਬਾਈ ਇਟਾਲੀਅਨ ਦਾ ਸ਼ਬਦ ਆ। ਇਹਨੂੰ ਲੱਗਣਾ ਇਸ ਵਾਰ ਬੇਲ ਨੂੰ ਹਲੇ ਕੀ ਆ, ਇਹਨੂੰ ਫੁੱਟਦੀ ਆ, ਇਹਨੂੰ ਫੁੱਟਦਾ ਪੂੰਗ ਜਿਹਾ ਥੋੜਾ ਥੋੜਾ। ਕੱਦੂ ਦੀਆਂ ਬੇਲਾਂ ਖਤਮ ਹੋ ਲੀਆਂ, ਘੀਆ ਦੀ ਉਹ ਰਹਿ ਗਈ। ਚਲੋ ਬਾਕੀ ਉਹ ਜਗ੍ਹਾ ਸਾਫ਼ ਕਰਨੇ ਆ ਵੀ ਲਸਣ ਲਾਉਣਾ ਉੱਥੇ ਹੋਰ। ਪਹਿਲਾਂ ਅਸੀਂ ਕਰਿਆ ਤਾਂ ਡੈਮੋ ਲਾ ਕੇ ਦੇਖਿਆ ਤਾਂ ਵੀ ਜੇ ਹੁੰਦਾ ਤਾਂ ਹੋਰ ਲਾ ਲਾਂਗੇ। ਉਹ ਇੰਨੀ ਕਿਆਰੀ ਲਾਈ ਤੀ ਘਰਾਂ ਪਿਆ ਤਾ ਜਿਹੜਾ, ਹੁਣ ਆਹ ਕਿਆਰਾ ਇੱਥੇ ਤੇ ਸਾਰਾ ਹੀ ਸਾਫ਼ ਕਰਕੇ ਲਾਵਾਂਗੇ। ਗਰਮੀਆਂ 'ਚ ਬਈ ਕੱਖ ਬਹੁਤ ਹੁੰਦਾ, ਕੁਛ ਹੁਣ ਮੀਂਹ ਮਾਂਹ ਪਈ ਗਏ, ਉਹਦੇ ਕਰਕੇ ਸਾਫ਼ ਨਹੀਂ ਹੋਇਆ ਮੁੜ ਕੇ। ਚੱਕਰਾਂ ਦਾ ਸਬਜ਼ੀ ਵੀ ਸੁੱਕ ਗਈ ਤੀ ਬਸ, ਤੁਹਾਨੂੰ ਪਤਾ ਫਿਰ ਬਹੁਤੀ ਖਾ ਨਹੀਂ ਹੁੰਦੀ ਘੀਆ ਵੀ। ਮਿਰਚਾਂ ਮੁਰਚਾਂ ਹੈਗੀਆਂ ਹੋਣੀਆਂ ਖੜੀਆਂ, ਉਹ ਵੀ ਸਾਫ਼ ਕਰਨੀਆਂ ਅੱਜ। ਮੀਂਹ ਮੂੰਹ ਪੈਣ ਲੱਗ ਜਾਂਦੇ ਆ, ਫੇਰ ਨਹੀਂ ਕੁਛ ਵੀ ਹੁੰਦਾ ਉਰੇ। ਸਾਫ਼ ਸਫਾਈਆ ਹੋਇਆ ਨਹੀਂ। ਬਾਕੀ ਠੀਕ ਕਰਦੇ ਬੰਦ ਕੈਮਰਾ, ਤੇ ਸਾਫ਼ ਸੂਫ ਕਰਕੇ ਦਿਖਾਉਂਦੇ ਤੁਹਾਨੂੰ। ਬਾਈ ਉਰੇ ਲਾਇਆ ਤਾਂ ਧਨੀਆ, ਧਨੀਆ ਦੋ ਵਾਰ ਆਪਾਂ ਨੇ ਕਰ ਲਿਆ ਟਰਾਈ, ਭਿਉਂ ਭਿਉਂ ਕੇ ਵੀ ਬੀਜ ਲਿਆ ਪਹਿਲਾਂ, ਇਦਾਂ ਹੀ ਬੀਜਿਆ ਤਾਂ ਉਹ ਨਹੀਂ ਜੰਮਿਆ, ਮੇਥੇ ਹੋਇਆ ਏ। ਜੇ ਕਿਸੇ ਨੂੰ ਪਤਾ ਹੋਇਆ ਬਾਈ, ਕੋਈ ਲਾਉਂਦਾ ਹੋਇਆ ਉਰੇ, ਦੱਸਿਓ ਸਾਨੂੰ।
ਉਹ ਤਾਂ ਪਹਿਲੇ ਅਗਸਤ, ਸਤੰਬਰ, ਅਗਸਤ ਚ ਲੱਗਣਾ।
ਵੀ ਜਾਂ ਹੁਣ ਠੰਡ ਹੋ ਗਈ ਤਾਂ ਨਹੀਂ ਹੁੰਦਾ। ਲਸਣ ਲੁਸਣ ਤਾਂ ਬਾਕੀ ਵਧੀਆ। ਦੱਸਿਓ ਜਰੂਰ ਬਾਈ ਜੇ ਕੋਈ ਲਾਉਂਦਾ ਵੀ ਆਹ ਨਵੰਬਰ ਚੱਲ ਪਿਆ ਪਹਿਲਾ ਹਫ਼ਤਾ, ਵੀ ਅਸੀਂ ਲੇਟ ਹੋ ਗਏ ਤਾਂ ਹੋ ਗਿਆ, ਹਨਾ।
ਮੌਸਮ ਦਾ ਪਤਾ ਨਹੀਂ ਨਾ ਹੈ।
ਹਲੇ ਮੌਸਮ ਦੇ ਹਿਸਾਬ ਨਾਲ ਸਾਨੂੰ ਪਤਾ ਨਹੀਂ। ਮੈਂ ਕਹੀ ਗਿਆ ਵੀ ਥੋੜੀ ਠੰਡ ਹੋ ਗਈ, ਵੀ ਅਕਤੂਬਰ ਦੇ ਪਹਿਲੇ ਹਫ਼ਤੇ ਲੱਗ ਜਾਵੇ ਤਾਂ ਵਧੀਆ। ਗਾਹਾਂ ਨੂੰ ਦੇਖਾਂਗੇ, ਬਾਕੀ ਕੰਮ ਕਰਕੇ ਹੀ ਪਤਾ ਲੱਗਦਾ। ਆ ਤਾਂ ਅਸੀਂ ਉਦਾਂ ਹੀ ਲਾਇਆ ਦਾ ਵੀ ਡਾਕਰ ਜੀ ਜਿੱਕਣਾ ਆਪਾਂ ਕਹਿ ਦਿੰਦੇ ਨੇ ਮਿੱਟੀ, ਉਹ ਚੀਜ਼ ਆ ਵੀ ਲਸਣ ਮਾੜਾ ਮੋਟਾ ਫੁੱਲੂਗਾ ਵੀ। ਚਲ ਸਾਨੂੰ ਸੋਹਣਾ ਲੱਗਿਆ ਤੁਰਿਆ, ਜੜ ਬਹੁਤ ਛੇਤੀ ਫੜੀ ਨੇ, ਹਰਾ ਹੋਇਆ, ਉਹਦੇ ਕਰਕੇ ਹੁਣ ਅਸੀਂ ਹੋਰ ਬੀਜਣ ਲੱਗੇ। ਲੋ ਜੀ ਬਈ, ਕਿਆਰਾ ਗੁੱਡ ਲਿਆ ਆਪਾਂ ਨੇ, ਹਨੇਰਾ ਹੋਣ ਲੱਗ ਗਿਆ। ਹੁਣ ਲਵਾਈ ਦਾ ਕਰੂੰਗੇ ਕੱਲ ਨੂੰ, ਅੱਜ ਤਿਆਰੇ ਕਰਿਆ ਬਈ, ਕੱਲ ਨੂੰ ਫੇਰ ਘੰਟਾ ਲਾਵਾਂਗੇ ਲਵਾਈ ਲਵੂਈ, ਪਾਣੀ ਪੂਣੀ ਲੱਗਣਾ ਜਿਹੜਾ।
ਸਵੇਰੇ ਸਾਨ ਕਿਹੜੀ ਇਹਦੇ ਨਾਲ ਇੱਕ ਹੋਰ ਬੰਨ ਲਿਆ ਕੋਈ ਗਰਮ ਕਰਨੀ ਨਹੀਂ ਦਿੰਦਾ।
ਲੋ ਜੀ ਬਾਈ, ਕੱਲ ਆਪਾਂ ਇਹ ਜਗ੍ਹਾ ਪੱਟ ਕੇ ਸਾਫ਼ ਕਰੀ ਦੀ, ਜੋ ਤੁਸੀਂ ਪਿੱਛੇ ਵੀਡੀਓ 'ਚ ਦੇਖ ਲਿਆ। ਤੇ ਹੁਣ ਆਪਾਂ ਉਰੇ ਲਸਣ ਲਾਤਾ ਕਿਆਰੇ 'ਚ ਸਾਫ਼ ਕਰਕੇ, ਤੇ ਪਾਣੀ ਦਿੱਤਾ ਲਾ ਇਹਨੂੰ। ਪਾਣੀ ਲਾਇਆ ਬਾਈ ਛਿੜਕਾ ਜਿਹਾ, ਤੇ ਇੱਧਰ ਆਹ ਲਸਣ ਪਹਿਲਾਂ ਲਾਇਆ ਵਾ।
ਦੂਆ ਹੋਇਆ
ਇਹ ਥੋੜਾ ਜਿਹਾ ਡੈਮੋ ਹੀ ਕਰਕੇ ਦੇਖਿਆ ਤਾ ਜਣੀ ਪਹਿਲਾਂ ਸਾਨੂੰ ਐ ਤਾਂ ਵੀ ਹਾਰਡ ਜੀ ਆ ਧਰਤੀ ਵੀ ਫੜੂੰਗੀ ਵੀ, ਚਲੋ ਜਣੀ ਫੜਿਆ ਸੋਹਣਾ ਬਾਈ। ਇਹ 20 ਕੁ ਦਿਨ ਦਾ ਹੋ ਗਿਆ ਲਸਣ ਪਰਲਾ, ਹਨਾ?
ਇਹ ਨਾ 15 ਕੁ ਦਿਨ ਹੋਣੇ ਆ।
2 ਹਫ਼ਤੇ, ਇੱਕ ਹਫ਼ਤਾ, 20 ਦਿਨ ਦਾ ਹੋ ਗਿਆ, ਤੇ ਆਹ ਹਫ਼ਤਾ ਚੱਲਦਾ, 20 ਕੁ ਦਿਨ ਦਾ ਹੋ ਗਿਆ ਬਾਈ।
ਹਾਂ, ਹੋ ਗਿਆ 20 ਦਿਨ ਤਾਂ।
ਫਰਕ ਸਾਨੂੰ ਲੱਗਿਆ ਵਧੀਆ। ਤੇ ਆ ਮੇਥੇ ਵਧੀਆ ਹੋ ਗਏ ਤੇ ਧਨੀਆ ਨਹੀਂ ਤਾਂ ਹੋਇਆ, ਧਨੀਆ ਅਸੀਂ ਪੱਟਤਾ, ਲਸਣ ਲਾਤਾ। ਬਾਕੀ ਹੁਣ ਲਸਣ ਦੇਖਦੇ ਆ ਕਿੱਕਣਾ ਫੁੱਟਦਾ। ਬਾਕੀ ਹੋਰ ਲੇਟ ਹੀ ਗਿਆ, ਨਵੰਬਰ ਦਾ ਪਹਿਲਾ ਹਫ਼ਤਾ ਚੱਲ ਪਿਆ। ਇਹ ਅਕਤੂਬਰ ਦੇ ਪਹਿਲੇ ਹਫ਼ਤੇ ਲੱਗਣਾ ਚਾਹੀਦਾ ਤਾ ਸਾਰਾ।
ਹੁਣ ਤਾਂ ਗਿੱਠ ਦਾ ਹੋਣਾ ਚਾਹੀਦਾ।
ਕਹਿੰਦੇ ਨਹੀਂ, ਥੋੜਾ ਜਿਹਾ ਲੇਟ ਹੋ ਗਏ ਸੀ। ਪਛੇਤੀ, ਇਹ ਪਛੇਤੀ ਵੈਰਾਈਟੀ ਹੈ ਜੀ।
ਮੈਂ ਯਾਰ ਸ਼ੁਰੂ ਕਰਿਆ ਕੰਮ ਹੁਣ ਗਾਹਾਂ ਵਾਲੀ ਵਾਰੀ।
ਹਾਂ, ਨਹੀਂ ਨਹੀਂ, ਪਛੇਤੀ ਵੈਰਾਈਟੀ ਹੈ ਜੀ ਇਹ।
ਆਹੋ।
ਹੈ ਇੰਡੀਆ ਵੀ ਤਾਂ ਐ ਹੁੰਦਾ ਤਾਂ ਮੰਨਦੇ ਥੋੜੀ ਹੁੰਦੇ ਤੇ ਵੈਰਾਈਟੀ ਪਰ ਛੱਡਦਾ ਵੀ ਵੈਰਾਈਟੀ ਉਹ ਪਛੇਤੀ ਹੈ ਜੀ ਇਹ, ਤੇ ਲੇਟ ਹੋ ਗਿਆ ਕੋਈ।
ਉਹ ਆ ਨਾ, ਆਹ ਸਾਦਾ ਪ੍ਰੋਬਾ ਹੀ ਤਾਂ ਤੇ ਹੁਣ ਡੈਮੋ
ਡੈਮੋ ਪ੍ਰੋਬਾ ਫਿਰ ਕਈ ਬੰਦੇ ਨੂੰ ਸਮਝ ਨਹੀਂ ਲੱਗਣਾ।
ਵੀ ਚੱਲ ਹੁਣ ਹੋ ਗਿਆ
ਪ੍ਰੋਬਾ ਬਈ ਇਟਾਲੀਅਨ ਦਾ ਸ਼ਬਦ ਆ, ਉਹਦੇ ਡੈਮੋ ਕਹਿੰਦੇ, ਡੈਮੋ ਲਾਇਆ।
ਸ਼ੁਰੂ, ਪਤਾ ਲੱਗ ਗਿਆ ਹੁਣ ਗਾਹਾਂ ਵਾਲੀ ਵਾਰੀ ਤੇ ਪਹਿਲਾਂ ਉਹ ਕਰੇ ਕਰੂੰਗੇ ਧਿਆਨ ਗੌਰ ਰੱਖਿਆ ਕਰੋ ਗੌਰ।
ਹੌਲੀ ਹੌਲੀ ਹੁਣ ਗੌਰ ਕਰੂੰਗੇ। ਹੁਣ ਲਸਣ ਲਾਤਾ। ਬਾਕੀ ਇੱਧਰ ਘੀਆ ਹੈ, ਘੀਆ ਤਿਆਰ ਹੋਈ, ਵਿੱਚ ਵਿੱਚ ਪਕਾਉਣੀ ਆਪਾਂ ਨੇ ਬੀਜ।
ਬਾਕੀ ਇੱਧਰ ਕਣਕ ਬੀਜਦੇ ਆ।
ਜਿਹੜਾ ਮੂਲੀਆਂ ਮਾਲੀਆਂ ਹੋ ਗਈਆਂ ਨਾ, ਅਕਤੂਬਰ ਅਕਤਾਬਰ ਦੇ ਵਿੱਚ ਲਾ ਦੇਵੇ। ਅਕਤੂਬਰ ਦੇ ਪਹਿਲੇ ਹਫ਼ਤੇ।
ਪਹਿਲੇ ਹਫ਼ਤੇ। ਮੂਲੀਆਂ ਮਾਲੀਆਂ ਤਾਂ ਸਤੰਬਰ ਚ ਲਾ ਦੇ ਚਾਹੇ। ਐ ਚੱਲਣਾ ਚਾਹੀਦਾ ਪਰੌਂਠਾ ਫਿਰ ਜਾਨੂੰ।
ਹਾਂ।
ਸਾਨੂੰ ਠੰਡ ਚੜ੍ਹਦੀ ਆ ਹੁਣ। ਦੇਖ ਗੁੱਦਾ ਹੋ ਜੂਏ।
ਹੋਰ?
ਇਹ ਬਾਈ ਸਾਹਮਣੇ ਬੀਜਦਾ ਕਣਕ ਟਰੈਕਟਰ। ਜੇ ਇੱਧਰ ਨੂੰ ਹਲਾਈ ਲੈ ਕੇ ਆਉਂਗਾ ਨਾ, ਫਿਰ ਦਿਖਾਉਂਦੇ ਤੁਹਾਨੂੰ।
ਕਣਕ ਥੋੜੀ ਬੀਜਦਾ ਇਹ।
ਹਾਂ, ਐਰਬਾ ਬੀਜਦਾ?
ਕੱਖ ਜੇ ਬੀਜਦਾ।
ਐਰਬਾ ਮੈਜਿਕਾ ਬੀਜਦਾ ਹੋਣਾ ਕੱਖ। ਇੱਧਰ ਵੀ ਉਹਨਾਂ ਨੇ ਬੀਜੇ ਵੇ ਆ। ਕੱਖ ਮਹਿੰਗੇ ਵਿਕਦੇ ਯਾਰ ਉਰੇ। ਕਣਕ ਦਾ ਤੇਰੇ ਸਾਹਮਣੇ ਕਿੰਨੀ ਕਿੰਨੀ ਕੁ ਬੱਲ ਹੁੰਦੀ, ਕੁਝ ਵੀ ਨਹੀਂ ਹੁੰਦੀ। ਕੱਖਾਂ ਦਾ ਭਲੋਨ ਦੇਖ ਲਾ, ਭਰੀ ਇੱਕ ਗੱਡੀ ਕਿੰਨੀ ਮਹਿੰਗੀ ਚਲੇ ਜਾਂਦੀ ਹੈ, ਵਜਨ ਵਾਲੀ ਹੋ ਜਾਂਦੀ। ਬਾਕੀ ਅਸੀਂ ਪਹਿਲਾਂ ਵੀ ਸਬਜ਼ੀ ਸੋਹਣੀ ਲਾਈ ਸੀ, ਜਦ ਮੈਨੂੰ ਲੱਗਦਾ ਬਲੌਗ ਬਣਾਇਆ ਥਾ ਜਾਂ ਸਾਫ਼ ਸੂਫ ਕਰਦੇ ਤੇ ਨਾ। ਤੇ ਬਾਅਦ ਤਾਂ ਫਿਰ ਮੀਂਹ ਮੂੰਹ ਆ ਗਏ ਬਾਈ, ਬੇਗੌਰੀ ਜੀ ਹੋ ਗਈ। ਟਮਾਟਰ ਟਮੂਟਰ ਲੱਗੇ ਬਥੇਰੇ ਆ ਬਾਈ। ਫੇਰ ਉਹ ਤੋਂ ਬਾਅਦ ਗੜਾਈ ਗੜੂਈ ਹੋਈ ਨਹੀਂ ਕੋਈ ਮੀਂਹਾਂ 'ਚ, ਉਹ ਠੰਡ ਹੋਣ ਲੱਗ ਗਈ ਤੁਹਾਨੂੰ ਪਤਾ। ਇਹਦੇ ਸੋਹਣੇ ਬੂਟੇ ਖੜੇ ਮਿਰਚਾਂ ਦੇ, ਰੱਖ ਲੈਣੇ। ਇੱਕ ਆਹ ਟੇਢਾ ਜਿਹਾ ਹੋ ਗਿਆ। ਬੈਂਗਣੀ ਵੀ ਸ਼ਿਵਾ ਫੇਰ ਫੁੱਟੇ ਆਈ। ਹੈਂ?
ਬੁੜੀ ਹੋ ਕੇ ਜਵਾਨ ਹੋਈ ਹੈ।
ਹੋਰ ਦੁਬਾਰਾ ਫੁੱਟੇ ਆਈ, ਦੇਖ ਲੈ। ਕਾਲੇ ਦੇ ਬਾਪੂ ਕਾਂ ਚੂਚੂ ਲਾਤੇ। ਹੈਂ, ਉਹ ਕਿਆ ਕਹਿੰਦਾ, ਚੂਚੂ ਲਾਏ ਵੇ ਆ। ਉਹ ਲਾਏ ਕਰਦਾ ਬਾਈ ਬੈਂਗਣੀ। ਪਹਿਲਾਂ ਤਾਂ ਚੱਲ ਸਾਰਾ ਪਿੰਡ ਲਾਉਂਦਾ, ਪਰ ਉਹਨਾਂ ਨੇ ਨਹੀਂ ਛੱਡੀ, ਉਹ ਲਾਈ ਜਾਂਦੇ ਨੇ ਚੂਚੂ।
ਟਾਈਮ ਦਾ ਫਰਕ ਪੈ ਗਿਆ। ਕਿੰਨਾ ਟਾਈਮ ਹੋਇਆ ਹਲੇ? ਮੈਂ ਕਹਿੰਦਾ 5 ਵਜੇ ਹੋਣੇ, 5:15।
5 ਵੱਜ ਕੇ 3 ਮਿੰਟ। ਟਾਈਮ ਦਾ ਦੇਖ ਲੈ ਕਿੰਨਾ ਫਰਕ।
ਗਰਮੀਆਂ ਮੈਂ ਇਸ ਟਾਈਮ ਨਿਕਲਦੇ ਹੁੰਦੇ ਸੀ ਮਾੜਾ ਜਿਹਾ, ਹੁਣ
ਹਾਂ, ਵੀ ਧੁੱਪ ਘਟੀ ਮਾੜੀ ਜੀ, ਹੈ ਨਹੀਂ?
ਹੌਲੀ ਹੌਲੀ ਤਾਂ ਇਸ ਟਾਈਮ ਹਨੇਰਾ ਹੋ ਜੇ ਕਰਨਾ। 5:15, 5:30 ਵਜੇ ਬਾਅਦ ਨੂੰ ਪੂਰਾ ਹਨੇਰਾ।
ਬਈ ਬਾਈ ਸਬਜ਼ੀ ਐਤਕੀ ਪੰਜਾਬ 'ਚ ਹੜ੍ਹਾਂ ਦੀ ਮਾਰ 'ਚ ਆ ਗਈ ਫਸਲ। ਹੜੇ ਵੀ ਜਣੀ ਆਏ ਆ ਮੀਂਹ ਪਹਿਲੇ, ਗੌਰੀ ਗੌਰੀ ਮੁੜ ਕੇ ਅਸੀਂ ਤਾਂ ਐ ਆ ਖਾਣੇ ਜੋਗੀ ਹੋਈਆਂ ਗਈਆਂ ਮਿਰਚਾਂ ਮੁਰਚਾਂ, ਟਮਾਟਰ ਟਮੂਟਰ।
ਜ਼ੁਕੀਨੀ ਜੀ ਲਾਈ ਦੇਖਣਾ, ਉੱਲੀ ਜੋ ਪੈ ਗਈ ਬੂਟੇ ਨੂੰ।
ਖਤਮ ਹੀ ਹੋ ਗਈ ਆ ਤਾਂ ਜ਼ੁਕੀਨੀ ਜੀ ਲਾਈ ਦੀ ਬਾਈ। ਆਹ ਦੇਖ, ਆਪਣੇ ਜਿੱਕਣਾ ਬਾਈ ਇੰਡੀਆ ਕਾਲੀਆਂ ਤੋਰੀਆਂ ਹੁੰਦੀਆਂ, ਉਹਦੇ ਨਾਲ ਦੀ ਵੈਰਾਈਟੀ ਹੈ। ਪਹਿਲਾਂ ਜੇ ਹਰੀ ਹੁੰਦੀ, ਭਾਰੀ ਨਹੀਂ ਤੀ ਹੁੰਦੀ।
ਹੁਣ ਹਲਕੀ।
ਦੇਖ ਫੜ ਕੇ, ਵਜਨ ਹੀ ਨਹੀਂ।
ਹੋਰ।
ਹਨਾ?
ਹੋਰ। ਕਾਲੀ ਤੋਰੀ ਵਾਲਾ ਕੰਮ ਆ ਜੀ, ਥੋੜਾ ਟਾਈਮ ਹੋਰ ਪਾ ਦੇ, ਇਹਦਾ ਬੀਜ ਬਣ ਜਾਣਾ।
ਉਹ ਬਣ ਜਾਣਾ ਜਿੱਕਣਾ ਝਾਵੇਂ ਉਹ ਬੁਰਸ਼ੇ ਬਣਾਏ ਕਰਦੇ ਤੇ, ਉਹ ਚੀਜ਼ ਬਣ ਜਾਣੀ। ਬਾਕੀ ਬਈ ਠੰਡ ਹੋ ਗਈ, ਘੱਟੋ ਘੱਟ 4-5 ਦਾ ਟੈਂਪਰੇਚਰ ਹੋ ਜਾਂਦਾ ਸਵੇਰੇ।
ਹਾਂ।
ਬਾਕੀ ਲਸਣ ਗੱਠਾ ਤੁਹਾਨੂੰ ਦਿਖਾਤਾ ਬਾਈ, ਹੁਣ ਲਾਤਾ ਆਪਾਂ ਨੇ।
ਦੇਖਦੇ ਮੂਹਰਲੇ ਹਫ਼ਤੇ ਜੇ ਹੋਰ ਕੋਈ ਲਾਉਣ ਦੀ ਸਲਾਹ ਬਣੀ।
ਹੋਰ ਕਿਆ, ਪਾਲਕ ਏ ਲੱਗਣੀ ਆ।
ਹਾਂ, ਹਨਾ? ਬਾਕੀ ਆਹ ਸਾਫ਼ ਸਫਾਈਆ ਕਰਦਾ, ਜਿਹੜੇ ਚਾਰ ਬੂਟੇ ਟਮਾਟਰਾਂ ਦੇ ਖੜੇ ਆ ਯਾਰ।
ਇਹ ਟਮਾਟਰ ਹੀ ਰੱਖ ਹੋਣੇ ਆ, ਮਿਰਚਾਂ ਰੱਖ ਹੋਣੀਆਂ।
ਸਾਰਾ ਸਾਫ਼ ਸਫਾਈਆ ਕਰਕੇ ਨਾ, ਦੋ ਚਾਰ ਬੂਟੇ ਮਿਰਚਾਂ ਦੇ ਉਹ ਰੱਖ ਲੈਣੇ।
ਜੇ ਪਿਆਜ਼ਾਂ ਦੀ ਪਨੀਰੀ ਮਿਲਦੀ ਯਾਰ, ਉਹ ਦੇਖ ਲਵੇਂ। ਹੈਂ? ਪਿਆਜ਼ ਉਰੇ ਪਨੀਰੀ ਤਾਂ ਨਹੀਂ ਮਿਲਣੀ ਪਿਆਜ਼ਾਂ ਦੀ ਆਪਾਂ ਨੂੰ, ਮਿਲ ਜੂਗੀ?
ਮਿਲਦੀ।
ਪਤਾ ਕਰ।
ਜਿਹੜੀ ਇੱਥੇ ਮਰਕਾਤ ਲੱਗਦੀ ਸ਼ਨੀਵਾਰ ਨੂੰ।
ਹਾਂ, ਉੱਥੇ ਮਿਲ ਜਾਣੀ। ਜਾ ਕੇ ਆਉਂਗੇ ਮਰਕਾਤ ਨੂੰ। ਹੈਂ? ਯਾਰ, ਇੱਕ ਕਿਆਰਾ ਇੱਥੇ ਲਾ ਦੇਵੇ ਟਮਾਟਰਾਂ ਦੇ ਲਾਗ।
ਸਾਰਾ ਲਾ ਦੇ।
ਹਨਾ? ਤੇ ਇੱਕ ਪਰਲੇ ਪਾਸੇ ਲਾ ਦੇ ਪਿਆਜ਼ਾਂ ਦੇ। ਦੋ ਕਿਆਰੇ ਹੋ ਜਾਣੇ, ਲਸਣ ਦੇ ਪਰਲੇ ਪਾਸੇ, ਇੱਕ ਉਰਲੇ ਪਾਸੇ। ਹਾਂ। ਚੱਲ ਦੇਖਦੇ ਬਈ, ਜੇ ਮਿਲ ਗਿਆ ਸਾਨੂੰ ਪਨੀਰੀ। ਕਣ ਤਾਂ ਉਰੇ ਕਿੱਥੇ ਮਿਲਣਾ ਵੀ ਆਪਣਾ ਤਿਆਰ ਕਰਨੇ ਨੂੰ, ਊਂ ਵੀ ਲੇਟ ਹੋ ਕਣ ਡੱਬੇ।
ਉਹ ਵੀ ਮਿਲ ਜਾਣਾ। ਕਣ ਵੀ, ਹਾਂ, ਡੱਬੀ ਵੀ।
ਇੰਡੀਅਨ ਦੁਕਾਨ ਤੇ ਆਉਣੀ।
ਇੰਡੀਅਨ ਦੁਕਾਨ ਤੇ ਕਾਹਨੂੰ, ਇਹਨਾਂ ਤੇ ਮਿਲ ਜਾਣਾ।
ਜੇ ਕਣ ਮਿਲਦਾ ਫਿਰ ਸਭ ਤੋਂ ਵਧੀਆ, ਫਿਰ ਤਾਂ ਚਾਹੇ ਆ ਸਾਰਾ ਲਾ ਦੇ ਪਰਲੇ ਪਾਸੇ ਵਾਲਾ। ਸਾਡੇ ਚ ਨਿਕਲਣਾ ਵੀ ਨਹੀਂ ਗਿਆ ਕਿਸੇ ਨੇ।
ਐਡੀ ਤੁਸੀਂ ਸਮਝੇ ਗਏ ਹੋਣੇ ਆ ਵੀ ਕਿਆ ਜਵਾਬ ਆ।
ਹਾਂ। ਉਹ ਫਿਰ ਆਇਆ ਬਈ, ਠੰਡ 'ਚ ਉੱਠਣਾ ਔਖਾ ਹੋ ਜਾਂਦਾ, ਫੇਰ ਨਹੀਂ ਹੱਥ ਨਿਕਲਦਾ। ਫੇਰ ਕੰਮ ਤੇ ਆ ਕੇ ਤੁਹਾਨੂੰ ਪਤਾ ਗਰਨੇ ਦੀ ਉਹ ਕਰਦਾ ਅਗਲਾ। ਉਹ ਕਿਹੜਾ ਇੰਡੀਆ ਆਇਆ ਟੈਂਪਰੇਚਰ ਆ ਫਿਰ।
12-1 ਵਜੇ ਰੋਟੀ ਖਾ ਕੇ ਪਾਊਂਗਾ, 2, 2:30, 3, 3:30 ਵਜੇ ਉੱਠੂੰਗਾ।
ਜਦ ਹਨੇਰਾ ਹੋਇਆ।
ਹੇਠਾਂ ਆਉਣ ਨੂੰ ਵੱਜ ਜਾਣੇ, ਇੰਨੇ ਹਨੇਰਾ ਹੋ ਜਾਣਾ।
ਤਾਂ
ਉਹਦੇ ਕਰਕੇ।
ਚੱਲ ਦੋ ਕਿਆਰੇ ਤਾਂ ਲਾਉਂਗੇ ਹੀ, ਇੰਨੇ ਵੀ ਨਹੀਂ ਕਿਤੇ ਸੋਹਲ।
ਚੱਲ ਮੰਨ ਲੈਂਦੇ ਤੇ ਜੀ।
ਬਈ ਹੱਥੇ ਨਹੀਂ ਪਾਉਂਗਾ। ਹੈਂ?
ਫੇਰ ਸ਼ਨੀ ਐਤਵਾਰ ਨੂੰ ਜਿਹੜਾ ਧੁੱਪਾਂ 'ਚ
ਗੜਾਈ ਉਹ ਕਰਨੀ ਨਾ, ਉਹ ਰੋਜ਼ ਦੇਖਣਾ ਯਾਰ। ਉਹ ਦੋ ਤਿੰਨ ਗੜਾਈਆਂ ਹੋ ਗਈਆਂ, ਪਾਰ ਆ ਕੰਮ।
ਆ ਦੇ ਲੈ ਗੱਡੇ ਵੇ।
ਇਹ ਤਾਂ ਫੇਰ ਉੱਪਰੇ ਗੱਡੇ ਤੇ ਥੰਮ। ਥੋੜੇ ਜਿਹੇ ਆਹੀ ਖੜਾਉਣਾ ਤਾਂ ਇਹਦਾ ਕਿ ਟੈਂਟ ਕੱਢਣਾ ਤਾਂ।
ਟਮਾਟਰ ਚੜਾਉਣੇ ਤੇ ਉੱਪਰ।
ਆਹੋ ਫਿਰ।
ਟਮਾਟਰ ਨੇ ਆਪਣਾ ਰਾਹ ਆਪੇ ਬਣਾ ਲਿਆ।
ਚਲੋ।
ਜਿੱਧਰ ਨੂੰ ਗਿਰ ਗਏ, ਸਾਲੇ ਹਾੜੂ ਬਰਸੀਨ ਮੰਗਣ ਪਏ ਆ।
ਗਿਰ ਗਏ ਨਾ, ਜ਼ਿਆਦਾ ਵਿਛੇ ਤਾਂ ਪਏ ਇੱਧਰ ਨੂੰ ਸਾਰੇ।
ਬੀਜ ਤਿਆਰ ਕਰਨਾ ਬਾਈ, ਇਹ ਬਹੁਤ
ਕੁਛ ਇੱਕ ਉਰੇ ਬਾਈ ਆਹ ਬੂਟੀ ਜੀ, ਆਹ ਬਹੁਤ ਹੁੰਦੀ ਉਰੇ। ਕਸੁੰਬੜੀ ਜੀ ਕਹਿੰਦੇ ਨੇ ਆਪਣੇ, ਹਨਾ?
ਕੱਪੜਿਆਂ ਨੂੰ ਚਿੰਬੜੀ ਜਾਂਦੀ ਸੀ।
ਹੋਰ ਜਿੰਨੇ ਕੁ ਬਣਦੇ ਆ, ਬਾਕੀ ਤੁਹਾਨੂੰ ਪਤਾ ਟਾਈਮ ਟੂਮ ਇਹੋ ਜਿਹਾ ਹੀ ਆ। ਤੇ ਦੁਬਾਰਾ ਦੇਖਦੇ ਟਰਾਈ ਕਰਕੇ ਜੇ ਚੱਲਦਾ ਕੰਮ, ਮੈਨੂੰ ਲੱਗਦਾ ਤਾਂ ਹੈ ਨਹੀਂ। ਦੋ ਚਾਰ ਵਲੌਗ ਪੈ ਜੇ ਕਰਨ, ਇਹੀ ਬਹੁਤ ਆ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।